ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ
ਡੈਡੀ ਜੀ ਮੈਨੂੰ ਹੁਣੇ ਲੈ ਕੇ ਆਏ ਆ ਘਰੋਂ। ਮੈਂ ਫੋਨ ਕੀਤਾ ਪਹਿਲਾਂ ਦੀਪ ਨੂੰ, ਉਹ ਤੇ ਕਿਤੇ ਕੰਮ ਗਿਆ, ਤੇ ਫਿਰ ਡੈਡੀ ਜੀ ਮੈਨੂੰ ਹੁਣੇ ਲੈ ਕੇ ਆਏ। ਧੁੱਪੇ ਵਿਚਾਰੇ ਗਏ ਲੈਣ। ਹੁਣੇ ਮੈਂ ਪਹੁੰਚੀ ਆ ਘਰੇ। ਤੇ ਹਰ ਫਤਿਹ ਵੱਲ ਦੇਖੋ। ਹਰ ਫਤਿਹ, ਕਿੱਥੇ ਆਇਆ ਵਾ? ਕਿੱਥੇ ਆਇਆ ਸੀ? ਨਾਨਕੇ ਆਇਆ ਸੀ ਸੋਹਣਾ? ਡੈ ਡੈ ਡੈ। ਇੱਧਰ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ?
ਹਾਂ, ਠੀਕ ਠਾਕ। ਹਾਂ, ਬਾਬੂ ਜੇ ਸੋਹਣਾ ਜਿਹਾ ਨਿੱਕਾ ਨਿੱਕਾ ਜਿਹਾ ਸੋਹਣਾ ਜਿਹਾ ਨਿੱਕਾ।
ਹੁਣ ਮੰਮੀ ਨੇ ਬਣਾਈ ਹੈ ਸਕੰਜਵੀ। ਪਹਿਲਾਂ ਮੰਮੀ ਕਹਿੰਦੇ ਚਾਹ ਪੀਣੀ ਕਿ ਜਾਂ ਸਕੰਜਵੀ ਪੀਣੀ, ਤੇ ਮੈਂ ਆਖਿਆ ਸਕੰਜਵੀ ਬਣਾ ਲਓ ਵੀ ਗਰਮ। ਹਰ ਫਤਿਹ ਵੇਖਾਂ ਕਿੱਦਾਂ ਖੇਡਦਾ ਪਿਆ, ਜੁੰਡੀਆਂ ਕੀਤੀਆਂ ਇਹਨੇ ਕਿੱਦਾਂ। ਹਾਂਜੀ, ਹੁਣ ਮੈਂ ਵੀ ਚੱਲੀ ਆ ਘਰ ਵਾਪਸ, ਤੇ ਮੈਂ ਕਿਹਾ ਮੰਮੀ ਨੂੰ ਵੀ ਲੈ ਚੱਲਦੇ ਆ ਨਾਲ, ਘਰੇ ਕੀ ਕਰਨਾ ਮੰਮੀ ਨੇ। ਤੇ ਡੈਡੀ ਵੀ ਚੱਲੇ ਆ। ਆਪਾਂ ਆਟੋ ਤੇ ਜਾਵਾਂਗੀਆਂ ਮਾਵਾਂ ਧੀਆਂ, ਤੇ ਡੈਡੀ ਜਾਣਗੇ ਬਾਈਕ ਤੇ। ਬੈਠੇ ਨਾਨੀ ਤੋਤਾ ਮੰਮੀ। ਮੈਂ ਲੱਗੀ ਆ ਹੁਣ ਸਬਜ਼ੀ ਬਣਾਉਣ ਚਣਿਆਂ ਦੀ, ਤੇ ਇੱਧਰ ਹੁਣ ਲੱਗੀ ਆ ਪਿਆਜ਼ ਗ੍ਰੈਂਡ ਕਰਨ।
ਲਓ ਜੀ, ਪਹੁੰਚ ਗਏ ਕੰਮ ਤੇ। ਬੈਡਰੂਮ ਕਰਤਾ ਦਾ, ਇਹ ਪੁਰਾਣਾ ਬੈੱਡ ਸੀ, ਇਹਨੂੰ ਕਰਤਾ ਮੋਡੀਫਾਈ, ਪਲਾਈਆਂ ਪੁਲੀਆਂ ਮਾਰਤੀਆਂ ਛੇ ਐਮ ਦੀਆਂ, ਸੈਲਫ ਲਾ ਕੇ ਉੱਧਰ ਡਰੈਸਿੰਗ ਬਣ ਜਾਣੀ, ਗੋਲ ਸ਼ੀਸ਼ਾ ਲੱਗ ਜਾਣਾ। ਇਹ ਦਰਵਾਜ਼ਾ ਇੱਧਰੋਂ ਬੰਦ ਕਰਕੇ ਤੇ ਇੱਧਰ ਕੱਢਤਾ, ਇੱਧਰ ਬੰਦ ਕਰ ਦੇਣਾ ਵਾ। ਆਹ ਦਰਵਾਜ਼ਾ ਹੁਣ ਇੱਥੇ ਲਾਉਣਾ ਇਹਨਾਂ ਐਂਟਰੈਂਸ, ਕੱਲ੍ਹ ਨੂੰ ਦਰਾਜ ਵਿੱਚ ਪਾ ਦਾਂਗੇ ਉਹਦੇ। ਚਲੋ ਜੀ, ਬਣ ਗਿਆ।
ਚੱਲਦੇ ਹਾਂ ਘਰ ਨੂੰ ਵਾਪਸ। ਸਮਾਨ ਸਮੂਨ ਸਾਂਭਤਾ ਹੁਣ, ਸਵੇਰੇ ਵੇਖਾਂਗੇ ਕਿੱਦਾਂ ਫਾਈਨਲ ਕਰਨਾ ਹੋਵੇਗਾ, ਕੀ ਡਿਜ਼ਾਈਨ ਵਾ। ਲਓ ਜੀ, ਪਹੁੰਚ ਗਏ ਸੀ ਘਰ। ਹਾਂਜੀ, ਸਤਿ ਸ਼੍ਰੀ ਅਕਾਲ ਗੁੱਗੂ। ਸਤਿ ਸ਼੍ਰੀ ਅਕਾਲ ਜੀ। ਵਾਹ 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 ਵਾਹ, ਕੀ ਹਾਲ ਵਾ ਚੋਨੇ ਦਾ? ਨੂੰਦੀਆਂ ਕੀਤੀਆਂ ਵਾ, ਨੂੰਦੀਆਂ ਕਰਕੇ ਬੈਠਾ ਇਹਨਾਂ ਨੂੰ। ਨਾ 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 ਨਾ। ਕੀ ਹਾਲ ਚਾਲ ਗੁੱਗੂ? ਰੋਈ ਵਾਹ ਵਾਹ।
ਖਲਾਰਾ ਵੀ ਪਾਇਆ ਖਿਡੌਣਿਆਂ ਦਾ, ਕਦੀ ਉਹਨੂੰ ਚੁੱਕ ਕੇ ਮਾਰਦਾ, ਕਦੀ ਉਹਨੂੰ।
ਬਦੇ ਮੰਮੀ ਕੀ ਕਹਿੰਦੀ ਆ? ਹੋਰ ਠੀਕ ਠਾਕ ਘਰੇ ਸਾਰੇ? ਡਿਕ ਡਿਕ ਡਿਕ। ਲੈ ਵੀ ਘਰੇ ਆਏ ਆ, ਕੰਮ ਦੇ ਸਾਈਡ ਲੰਘ ਗਈ। ਮੂਸੇ ਵਾਲਾ ਗਾਣਾ ਆਇਆ ਸੀ ਨਵਾਂ, ਸੁਣ ਡਏ, ਬਹੁਤ ਹੀ ਘੈਂਟ ਆ। ਦੱਸੋ ਕੀ ਕਰਨ ਡੇ ਸੀ? ਮੈਂ ਵੇਖ ਲਿਆ ਹੁਣੇ ਹੀ। ਸਿਰ ਲੱਗਾ ਨਾ ਮਾਰ ਲੈਣਾ ਹੁਣੇ। ਲੈ ਆ ਵੀ ਪਾਰਸਲ ਆਏ ਆ। ਇਹ ਕਿਹਦੇ ਵਾਸਤੇ ਆਏ ਆ ਦੇਖਦੇ ਆ, ਮੇਰੇ ਵਾਸਤੇ ਆ ਕਿ ਕਿੱਦਾਂ ਕਿ ਕਰਨ ਵਾਸਤੇ ਹੈ। ਕਰ ਤਾਂ ਵੀ
ਵਾਹ ਵਾਹ,
ਉਹ ਲੈ ਆਈ ਵਾਹ।
ਬੂਟ ਬੜੇ ਸੋਹਣੇ ਆਏ।
ਇਹ ਕਦੋਂ ਮੰਗਾਇਆ ਓਏ? ਉਹ ਹਾਂ, ਕਿੰਨਾ ਨੰਬਰ ਮੰਗਾਇਆ ਹੈ? ਕਿੰਨਾ ਨੰਬਰ?
ਏਦਾਂ ਕਾਲੇ ਗਏ ਬਸ।
ਅੱਠ ਨੰਬਰ।
ਹੂੰ
ਬੂਟ ਸੋਹਣੇ ਆ ਯਾਰ ਵੈਸੇ ਹਨਾ। ਕਿੰਨੇ ਦਾ ਪਾਰਸਲ ਆਇਆ? ਕਿੰਨੇ ਕੁ ਦਾ?
ਦੱਸੀ ਦਾ ਥੋੜਾ ਕਿੰਨੇ ਕੁ ਦਾ ਚੀਜ਼ ਬਸ ਪਾ ਲੈਣੀ ਚਾਹੀਦੀ, ਪਾ ਕੇ ਤੇ ਬਸ।
ਨਹੀਂ ਤਾਂ ਬੂਟ ਸੋਹਣੇ ਵੈਸੇ ਯਾਰ ਹਨਾ। ਬੂਟ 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 ਬੜੇ ਪਸੰਦ ਆਏ ਮੈਨੂੰ ਵਾਕਿਆ, ਸਹੀ ਗੱਲ ਕਹਿੰਦਾ।
ਬੂਟ ਬੜੇ ਘੈਂਟ ਆਏ ਆ। ਆ ਆ ਚਮੜਾ ਜਿਹਾ ਕਿੱਡਾ ਵਧੀਆ।
ਕਹਿੰਦੇ ਕਿੱਧਰ ਕਿਤੇ ਆਰਡਰ ਯਾਰ, ਬੜੇ ਬੜੇ ਸੋਹਣੇ ਬੂਟ, ਸੱਚੀ ਗੱਲ ਮੈਨੂੰ ਬੜੇ ਪਿਆਰੇ ਲੱਗੇ ਯਾਰ ਬੂਟ। ਆ ਗਿਫਟ ਤੇ ਬੜਾ ਘੈਂਟ ਲੱਗਾ ਨਾ। ਚਲੋ ਇਸੇ ਬਹਾਨੇ ਚੀਜ਼ ਮਿਲ ਗਈ, ਬਣ ਗਈ ਆਪਾਂ ਨੂੰ, ਵਧੀਆ। Thank you very ਹੁੰਦੇ ਬਣਾ ਆਪਾਂ ਨੂੰ। ਅੱਛਾ, ਧੰਨਵਾਦ ਤੁਹਾਡਾ ਬੜਾ। ਆ ਹੈਲੋ ਕੀਤੀ ਆ ਇਹਨਾਂ ਗੱਲਬਾਤ ਪੂਰੀ। ਫਤਿਹ ਏ ਕਾਕੇ ਸਿਰ ਨਾ ਮਾਰ ਲਈ।
ਉਹ ਮਗਰ ਵੱਜਣਾ ਨਹੀਂ, ਉਹ ਹੇਠੋਂ ਉਹ ਵੱਡਾ ਨਾ। ਚਲੋ ਹੁਣ ਦੂ- ਦੂਜਾ ਮੈਂ ਪਾਰਸਲ ਓਪਨ ਕਰਕੇ ਦੇਖਦੇ।
ਲੈ ਵੀ ਅੱਜ ਮੈਨੂੰ ਗਿਫਟ ਹੀ ਬੜੇ ਮਿਲਣ ਡਏ ਆ ਤੇ ਲੈ।
ਇਹ ਕਿਹਦੀ ਹੈ? ਤੁਹਾਡੀ ਤਾਂ ਨਹੀਂ ਆ।
ਹੈਂ, ਲੈ ਵੀ ਉਹਦੇ ਸਾਹਿਬ ਜੀ ਕੀ ਕਰਨ ਡਏ ਸਾਡੇ।
ਲੈ ਹਾਏ, ਹਾਂ ਤੇ ਕਾਟਨ ਦੀ ਵੈਸੇ ਯਾਰ।
ਸੋਹਣੀ ਹੈ।
ਇਹਦੀ ਹੈ, ਮੇਰੀ ਇਹ ਵੀ
ਹੂੰ ਆ ਤੇਰੇ ਲਈ ਮੰਗਾਈ।
ਆ ਉੱਤੇ ਲਿਖਿਆ ਕੀ?
ਐਚ ਲਿਖਿਆ ਨਾ, ਮੈਂ ਐਚ ਤੋਂ ਤੁਹਾਡਾ ਨਾਮ ਹਣੀ,
Evening will be okay.
H ਤੋਂ ਤੁਹਾਡਾ ਨਾਮ ਹਣੀ ਹੈ, ਤੇ ਫਿਰ ਉਸ ਕਰਕੇ ਮੰਗਾਤੀ। ਕਲਰ ਵੀ ਵੇਖੋ ਕਿੰਨਾ ਸੋਹਣਾ।
ਇਹ ਕਿੰਨੇ ਦੀ ਆਈ?
ਲੈ
ਫਿਰ ਵੀ
ਦੋ
ਠੀਕ
ਕੱਪੜੇ ਕੋਟਨ ਦਾ ਹੀ।
ਠੀਕ।
ਮੈਂ ਕੱਪੜੇ ਦਾ ਮਤਲਬ ਕੱਪੜਾ ਵੇਖ ਕੇ ਫੇਰ ਮੰਗਾਈ ਕਿ ਕੋਟਨ ਦਾ ਕੱਪੜੇ ਦੀ ਹੋਵੇ।
ਹੂੰ, ਸੋਹਣੀ।
ਇਹ 'ਚ ਕਲਰ ਬੜੇ ਸੀ, ਵਾਈਟ, ਰੈੱਡ, ਮੈਨੂੰ ਆਹ ਪਰਪਲ ਕਲਰ ਸੋਹਣਾ ਲੱਗਿਆ, ਲਾਈਟ ਜਿਹਾ ਕਲਰ।
ਇਹ ਕਲਰ ਸੋਹਣਾ ਹੈ। ਡਬਲ ਐਕਸਲ ਹੀ ਆਈ?
ਤੇ ਬਲੈਕ।
ਡਬਲ ਐਕਸਲ ਹੀ। ਟੀ-ਸ਼ਰਟ ਆਪਾਂ ਪਾ ਲਈ ਆ ਤੇ ਹਰ ਫਤਿਹ ਉਧਰ ਰੋਈ ਜਾਣ ਡਿਆ। ਵਧੀਆ ਲੱਗੀ ਟੀ-ਸ਼ਰਟ ਵੈਸੇ।
ਠੀਕ।
ਚਲੋ ਕੋਈ ਵੀ ਆ, ਭਾਵੇਂ ਚੀਜ਼ ਮਹਿੰਗੀ ਆ ਜਾਂ ਸਸਤੀ ਆ, ਪਰ ਇਹ ਵਾ ਕਿ ਚਲੋ ਮੰਗਾਈ ਆ ਤੇ ਇੰਨਾ ਹੀ ਬਹੁਤ ਹੁੰਦਾ। ਕਿਉਂ ਜੀ ਉਸਤਾਦ ਜੀ? ਤੇ ਇੱਕ ਰਹਿ ਗਿਆ ਪਾਰਸਲ
ਇਹ ਹੁਣ ਦੇਖਦੇ ਆ ਓਪਨ ਕਰਕੇ।
ਜੀ, ਇਹ ਵੀ ਮੇਰਾ ਆਈ ਹੈ।
ਪਤਾ ਨਹੀਂ ਮੈਂ। ਹੂੰ, ਤੁਹਾਡਾ ਹੀ ਆਇਆ
ਲੈ ਵੀ ਇੰਨਾ ਖਿਆਲ, ਇੰਨਾ ਖਿਆਲ ਮੇਰਾ। ਓਹੋ, ਉਹ ਸਦਕੇ ਹੋਰ ਨਿਕਲੀਆਂ ਚਾ ਆਈ ਵਾਹ,
ਬਸ।
ਕਿਆ ਬਾਤ! ਤਿੰਨ ਘੜੀਆਂ। ਇਹ ਇਹ ਕਿੰਨੇ ਦੀਆਂ ਮੰਗਾਈਆਂ? ਐਵੇਂ ਬਸ ਨਾ ਆਰਡਰ ਕਰੀ ਜਾਣੀਆਂ ਚੀਜ਼ਾਂ ਬਸ। ਚਲੋ ਸੋਹਣੀਆਂ ਵੈਸੇ ਘੜੀਆਂ, ਵਧੀਆ ਚੱਲਣ ਡੀਆਂ ਵੈਸੇ ਤੇ, ਜੇ ਚੱਲਦੀਆਂ ਰਹਿਣਗੀਆਂ ਤੇ। ਚੱਲ ਠੀਕ ਆ, ਧੰਨਵਾਦ ਤੁਹਾਡਾ ਬੜਾ, thank you very much. ਇਹ ਇਹਨੂੰ ਖੋਲ ਕੇ ਆ ਆ ਵੀ ਤੁਹਾਡੀ ਆ। ਚਲ ਮੈਂ ਬਲੈਕ ਲੈ ਲੂੰਗਾ ਇੱਕ ਵੈਸੇ। ਹੂੰ
ਵੇ ਤੇ ਜੈਂਟਸ ਵਾਲੀਆਂ।
ਤੇ ਜੈਂਟਸ ਵਾਲੀਆਂ ਮੰਗਾਈਆਂ ਤੇ ਜੈਂਟਸ ਵਾਲੀਆਂ ਹੋਣੀਆਂ।
ਹਮ ਪਟੇ ਇਹਨਾਂ ਤੇ ਆ ਕਿਵੇਂ ਹੋਏ ਆ?
ਨਹੀਂ, ਇਦਾਂ ਹੀ ਹੁੰਦੇ ਆ। ਹੂੰ, ਇਹ ਸੋਹਣੀਆਂ ਘੜੀ ਯਾਰ, ਘੜੀ ਸੋਹਣੀ ਆਈ ਆ।